ਚੱਲ ਬਣੇ ਇੱਧਰ ਆ ਨਾ,
ਮੈਂ ਫਿਰ ਉਹਦੇ ਵਲੌਗ ਬਣਾ ਲੈਂਦੇ ਹੁਣ ਮੈਨੂੰ ਪਹਿਲਾਂ।
ਖੋਲ ਖੋਲ ਦੂੰਗਾ।
ਹੌਲੀ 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 ਚੰਗਾ ਝੂਟੇ ਲਈ ਮੇਰਾ ਪੁੱਤ। ਹੌਲੀ, ਕੱਪੜੇ ਨਾ ਖਰਾਬ ਕਰੀ, ਕੱਪੜੇ ਨਹੀਂ ਖਰਾਬ ਕਰਨੇ ਚੰਗਾ। ਉਹ ਆਉਣੇ ਕੀ ਚੱਲਦਾ ਪਿਆ ਇੱਥੇ?
ਪਤਾ ਨੀ ਕੋਈ ਸਭਾ ਜੀ ਆ ਯਾਰ, ਕੋਈ ਸਭਾ ਜੀ ਆ, ਉਹਦੇ ਚ ਪਤਾ ਨੀ ਤਾਂ ਕ੍ਰਿਸਚਨ ਆ, ਪਤਾ ਨੀ ਕੋਈ ਹੋਰ ਧਰਮ ਵਾਲੇ ਆ।
ਬੋਲ ਵੀ ਕੁਛ। ਹਾਂ, ਆ ਲੈ ਫੜ ਫਿਰ ਤੂੰ ਬਲੌਗ ਬਣਾ।
ਉਹ ਪਾਦਰੀ ਜਿਹਾ ਉਹਨਾਂ ਦੇ ਪਾਦਰੀ ਜਿਹਾ ਬਣਾਈ ਜਾਂਦੇ ਕਰੀ ਜਾਂਦਾ।
ਤੂੰ ਬੋ- ਤੂੰ ਚੁੱਪ ਕਰਕੇ ਖੜੀ ਆ, ਅਸੀਂ ਮਿਹਨਤ ਕਰੀ ਜਾਂਦੇ ਆ।
ਤੁਸੀਂ ਮਿਹਨਤ ਕਰੀ ਜਾਂਦੇ ਆ। ਉਹ ਪਾਦਰੀ ਦੱਸੀ ਜਾਂਦਾ ਉਹਨਾਂ ਨੂੰ ਗੱਲਾਂ ਜਿਹੀਆਂ ਸੋਹਣੀਆਂ ਸਿਖਾਉਂਦਾ, ਤੇ ਮੈਂ ਉਧਰ ਧਿਆਨ ਹੋ ਗਿਆ ਮੇਰਾ, ਮੈਂ ਉਹ ਸੁਣਨ ਲੱਗ ਗਈ। ਚੱਲ ਲਾ ਦੇ ਲਾ ਦੇ ਲਾ ਦੇ ਯਾਰ, ਗਰਮੀ ਆਉਂਦੀ ਹੋਣੀ ਆ, ਬਹੁਤ ਭੱਜੋ ਕੋਟ ਲਾ ਦੇ ਕੁਲਵੀਰ, ਲਾ ਦੇ।
ਕੋਟ ਦਾ ਲਾ ਦੇ ਇਹਦਾ। ਰਿਲੈਕਸ ਵੀ ਨੂੰ ਕਰੇਗਾ, ਉਰੇ ਫੜਾ। ਬੈਠਾ ਕਾਹਨੂੰ ਪੁੱਤ, ਖੜਾ ਹੋ ਜਾ।
ਹੈਂ ਕੁਲਵੀਰ ਖੇਡੀ ਜਾ ਰਿਹਾ ਵਾ ਜੀ। ਇੱਧਰ ਪਤਾ ਨੀ ਕ੍ਰਿਸਚਨਾਂ ਦੀ, ਪਤਾ ਨੀ ਕਿਹਨਾਂ ਦੀ ਪਾਦਰੀਆਂ ਦੀ ਕਲਾਸ ਜੀ ਲੱਗੀ ਹੋਈ ਆ। ਵਧੀਆ ਸਿਖਾਉਂਦੇ, ਪਤਾ ਨੀ ਕੀ ਹੱਥ ਜਿਹੇ ਹਿਲਾਈ ਜਾ ਰਹੇ ਆ,
ਚੱਲ ਲੈ ਲੈ ਝੂਟੇ।
ਬੋਲੀ ਜਾਂਦੇ ਕੁਛ।
ਬੂਟ ਨਹੀਂ ਲਾਉਣੇ, ਚੱਲ ਚੱਲ ਉੱਤੇ ਲੈ ਲੈ ਝੂਟੇ।
ਮੈਨੂੰ ਤਾਂ ਇੰਨੀ ਕੀ ਗੱਲ ਉਹਨਾਂ ਦੀ ਸੁਣੀ, ਕਹਿੰਦੇ ਜਿੱਦਾਂ ਦੀਆਂ ਵੀ ਪਰਿਸਥਿਤੀ ਪਰਿਸਥਿਤੀਆਂ ਹੋਣ, ਮਤਲਬ ਕਿ ਜਿੱਦਾਂ ਦੀ ਵੀ ਸਿਚੁਏਸ਼ਨ ਹੋਵੇ, ਪਰਿਸਥਿਤੀਆਂ ਵੀ ਨਹੀਂ ਕਹਿਣਾ ਹੁੰਦਾ, ਚਲ ਜਿੱਦਾਂ ਦੀ ਵੀ ਸਿਚੁਏਸ਼ਨ ਹੋਵੇ ਉੱਦਾਂ ਦੀ ਸਿਚੁਏਸ਼ਨ 'ਚੋਂ ਇਨਸਾਨ ਨੂੰ ਨਿਕਲਣਾ ਚਾਹੀਦਾ।
ਭੱਜ ਜਾ ਭੱਜ ਜਾ, ਇੱਧਰ ਦੀ ਥੋੜਾ ਜਾਣਾ ਵਾ। ਸੱਟ ਲੱਗੂਗੀ। ਉੱਚੀ ਬੋਲ, ਸੁਣਦਾ ਨਹੀਂ
ਵਧੀਆ ਹਰ ਗੱਲ। ਤੁ- ਤੁਸੀਂ ਤੁਹਾਨੂੰ ਕਿਸ ਨਾਲ ਸੁਣ ਲਓ ਉਹਨਾਂ ਦੀਆਂ, ਤੁਸੀਂ ਸੁਣ ਲਓ ਉਹਨਾਂ ਦੀਆਂ।
ਹੈ। ਕੀ
ਉਹਨਾਂ ਦੀ ਗੱਲ ਕਰਦੀ ਸੀ ਮੈਂ ਕਿਹਾ ਸੁਣ ਲਓ ਉਹਨਾਂ ਦੀਆਂ ਤੁਸੀਂ। ਕੁਲਵੀਰ ਕਿੱਧਰ ਗਿਆ ਆਪਣਾ? ਕੁਲਵੀਰ ਕਿੱਧਰ ਗਿਆ ਆਪਣਾ? ਉਹ ਤਾਂ ਚੜ ਗਿਆ, ਹੋ ਗਿਆ ਹੋ ਗਿਆ ਤਾਂ ਲੱਭ ਗਿਆ ਲੱਭ ਗਿਆ।
ਇੱਧਰ ਦੀ ਆ ਕੇ ਦੇਖਦਾ।
ਜਵਾਕ ਜ਼ਿਆਦਾ ਸੀ ਨਾ, ਪਛਾਣਨਾ ਹੀ ਮੁਸ਼ਕਲ ਹੋ ਗਿਆ। ਇਹ ਧੱਕੇ ਨਾਲ ਹੀ ਸਾਨੂੰ ਲੈ ਆਉਂਦਾ, ਅਸੀਂ ਤਾਂ ਥੱਕ ਜਾਈਦਾ, ਇਹ ਥੱਕਦਾ ਵੀ ਨਹੀਂ।
ਵੀ ਨਾ ਨਾ ਨਾ, ਸਹੀ ਤਰੀਕੇ ਨਾਲ ਝੂਟਾ ਲੈ, ਸਹੀ ਤਰੀਕੇ ਨਾਲ ਝੂਟਾ ਲੈ।
ਦੇਖੀ ਦੇਖੀ ਜਾਣ ਕੇ ਇਹ ਬਹੁਤ ਗਲਤ ਗੱਲ ਕਰਦਾ। ਪਤਾ ਨਹੀਂ ਇਹ 'ਚ ਇੰਨੀ ਐਨਰਜੀ ਕਿੱਥੋਂ ਆਉਂਦੀ ਆ ਵੀ ਕਿਤੇ ਦਸ ਮਿੰਟ ਵੀ ਬਹਿਣਾ ਇਹ ਬੱਚੇ ਨੂੰ ਮਨਜ਼ੂਰ ਨਹੀਂ। ਮੇਰਾ ਕਿਤੇ ਕਿਤੇ ਤਾਂ ਜਦੋਂ ਘਰੇ ਹੋਵੇ ਤਾਂ ਮਨ ਅੱਕ ਜਾਂਦਾ ਵੀ ਬੰਦਾ ਸ਼ਾਂਤੀ 'ਚ ਦਸ ਮਿੰਟ ਵੀ ਨਹੀਂ ਹੁੰਦਾ। ਬਸ ਜਦੋਂ ਅਸੀਂ ਥੱਕ ਜਾਈਦਾ ਦਸ ਵਜੇ ਰਾਤ ਨੂੰ, ਉਦੋਂ ਸੌਣਾ ਇਹਨੇ। ਹਾਂ ਲੈ ਆ ਵੇਖ ਜਵਾਕ ਕੀ ਕਰਦੇ।
ਦੇ ਦੇ ਕਿੱਧਰ ਦੀ ਚੜਦਾ ਈ। ਰੁਕ ਜਾ ਨਿੱਕੇ, ਰੁਕ ਜਾ ਰੁਕ ਜਾ।
ਨਹੀਂ ਚੜਿਆ ਜਾਣਾ, ਚੜਿਆ ਜਾਣਾ, ਇਹ ਵੀ ਚੜਨ ਵਾਲੀ ਆ ਮਣੇ, ਚੜਨ ਵਾਲੀ ਆ, ਅੱਗੇ ਵੀ ਚੜਦਾ ਰਹਿੰਦਾ। ਆ ਜਵਾਕ ਵੇਖ ਲਓ। ਓਏ ਸੱਟ ਖਾਣੀ ਤੁਸੀਂ ਹੈਂ? ਧਿਆਨ ਨਾਲ ਹੌਲੀ ਖੇਡੋ।
ਓਏ ਕਿਵੇਂ ਝਾਕਦਾ
ਆਹੋ ਕੌਣ? ਕੁਲਵੀਰ ਚੀਨੀ ਕੌਣ?
ਇੰਨੀ ਹੈ।
ਅੱਛਾ ਉਹ ਇਹ ਸੱਟ ਖਾਣਗੇ ਵੇਖੀ ਫੇਰ ਇਹਨਾਂ ਨੂੰ ਆ ਦੇਖ ਆ ਦੇ ਕੀ ਕਰਦੇ।
ਉਧਰ ਫੜ ਪਰ ਉਹ
ਹੂੰ ਸ਼ੋਰ ਜੇ ਤੇਜ਼ ਹੀ ਬਹੁਤ ਅੱਜ ਕੱਲ ਦੇ ਜਵਾਕ। ਲੈ ਲੈ ਇਹ ਗਰੀ ਆ ਚੱਕ।
ਕੁਲਵੀਰ, ਧਿਆਨ ਰੱਖ ਪੁੱਤ,
ਆਪਦਾ ਧਿਆਨ ਰੱਖ ਪੁੱਤ, ਬੱਚਿਆਂ ਵੱਲ ਨਾ ਦੇਖ। ਕਿਉਂ ਬੱਚਿਆਂ ਵੱਲ ਕਿਉਂ ਦੇਖਣਾ? ਉਧਰ ਤਾੜੀਆਂ ਵੱਜੀਆਂ ਨੇ।
ਹੌਲੀ ਹੌਲੀ ਹੌਲੀ।
ਹੌਲੀ ਬੇਟਾ ਹੌਲੀ। ਸਾਰੇ ਬੱਚੇ ਸੰਡੇ ਦਾ ਕਰਕੇ ਅੱਜ ਪਾਰਕ ਪਹੁੰਚੇ ਹੋਏ ਆ। ਕੁਛ ਉਧਰਲੀ ਪਾਰਕ ਦੇ ਵਿੱਚ ਆ, ਕੁਛ ਇੱਧਰਲੀ। ਇਹ ਇਹ ਉਧਰ ਦੇਖ ਓਏ, ਇਹ ਪਤਾ ਨਹੀਂ ਕਿਹੜੀ ਖੇਡ ਖੇਡਦੇ, ਹਿੰਦੀ ਜੀ ਬੋਲੀ ਜਾਂਦੇ ਆ।
ਕੁਲਵੀਰ ਆਇਆ ਥੱਲੇ, ਉਹ ਵੀ ਕੀ ਕਰੀ ਜਾਂਦੇ ਆ, ਉਹ ਵੇਖ, ਉਹ ਵੇ ਉਹ ਕੁਲਵੀਰ। ਹਾਂ, ਉਹ ਹੈਲੋ ਵੀਰੇ, ਥੋੜਾ ਜਿਹਾ ਧਿਆਨ ਨਾਲ ਖੇਡੋ, ਸੱਟ ਨਾ ਖਾ ਲਿਓ ਤੁਸੀਂ ਵੀ ਤੇ ਨਾਲੇ ਹੋਰ ਕਿਸੇ ਦੇ ਵੀ ਨਾ ਮਾਰ ਦਿਓ। ਖੇ ਹੌਲੀ ਖੇਡੋ ਮੇਰਾ ਭਰਾ। ਉਹ ਵੇ
ਇਹ ਕਿੱਥੋਂ ਛਾਲ ਮਾਰ ਦਿੰਦੇ, ਦੇਖ ਕੀ ਕਰਦੇ।
ਕੁਲਵੀਰ, ਇਹ ਤੇਰੇ ਤੋਂ ਵੀ ਸ਼ਰਾਰਤੀ ਆ, ਤੇਰੇ ਤੋਂ ਵੀ ਸ਼ਰਾਬ ਆ। ਉਹ ਤਾਂ ਮੂਹਰੇ ਜਾ ਕੇ ਉਹ ਮੁੰਡੇ ਨਾਲ ਡਿੱਗ ਪਈ।
ਬਾਤਚੀਤ ਬੰਦ ਕਰੋ, ਲੋਕੀ ਰੌਲਾ ਪਾਉਣ ਨਹੀਂ ਹਟਦੇ। ਹਾਂ ਮੂਹਰੇ ਆ ਮੈਂ ਤੇਰੇ ਆ ਗਈ। ਬਾਬਾ ਕਹਿੰਦਾ ਮੇਰੇ ਪਾਸ ਸਮੇਂ ਕਮ ਹੈ।
ਵੀਰੂ ਡਿੱਗ ਨਾ ਪਈ। ਨਹੀਂ ਨਹੀਂ, ਮੰਮੀ ਫੜ ਲੂਗੀ, ਤੂੰ ਹੌਲੀ ਹੌਲੀ ਆ ਜਾ। ਇਹਨੂੰ ਫੜ ਕੇ, ਇਹਨੂੰ ਫੜ ਕੇ ਜ਼ੋਰ ਦੀ ਫੜ ਲੈ, ਜ਼ੋਰ ਦੀ ਫੜ ਕੇ ਰੱਖੀ, ਜ਼ੋਰ ਦੀ ਫੜ ਲਿਆ ਮੰਮੀ ਨੇ। ਇਹਦੇ ਨਾਲ ਲੈ ਝੂਠ ਪੁੱਤ, ਇਹ ਖਤਰਨਾਕ ਜਿਹਾ ਵਾ।
ਇਹਦੇ ਤੋਂ ਲੈ ਲੈ, ਇਹਦੇ ਤੋਂ ਲੈ।
ਆ ਰਹਿਣ ਦੇ, ਕੋਲ ਲਿਬੜ ਜਾਏਗਾ ਇਹਦੇ ਤੇ, ਉਹ ਲਿਬੜ ਜਾਏਗਾ।
ਲਿਪੜ ਜਾਊਗਾ ਯਾਰ ਇਹਦੇ ਤੇ ਯਾਰ।
ਆਇਆ ਆਪਾਂ ਉਧਰ ਘੁੰਮ ਕੇ ਆਉਂਦੇ ਆ, ਉਹ ਉੱਥੇ ਬਾਸਕਟਬਾਲ ਵਾਲਾ ਆਇਆ, ਬਾਸਕਟਬਾਲ ਵੇਖ ਕੇ ਆਈਏ।
ਓਏ ਚੱਲ ਕੋਈ ਉਹ ਤੇ ਬਾਸਕਟਬਾਲ ਮੈਂ ਉਹ ਚੱਕ ਲਿਆ, ਮੈਂ ਇਹਨਾਂ ਦਾ ਮੈਂ ਉਹ ਚੱਕ ਲਿਆ।
ਓਏ ਆਪਾਂ ਬੋਸ ਕੁਲਵੀਰ ਬਾਸਕਟਬਾਲ ਵੇਖ ਕੇ ਆਈਏ ਉਧਰ ਬਾਸਕਟਬਾਲ ਆਵੇ ਲੱਗੀ ਇਧਰ ਸਾਹਮਣੇ। ਫਿਰ ਆ ਤੇਰੇ ਪਾਰਕ 'ਚ ਵੀ ਲਵਾ ਕੇ ਦਊਂਗਾ ਮੇਰੇ ਨਾਲ ਦੀ।
ਕਿੱਥੇ ਪਰ
ਉਹ ਵੇ ਬਣਾਈ ਹੋਈ ਉਹਨਾਂ ਨੇ ਖੇਡਣ ਵਾਸਤੇ। ਫੁੱਟਬਾਲ ਲੈ ਕੇ ਆਵਾਂਗੇ ਆਪਾਂ ਗਾਂਹ ਤੋਂ ਜਗ੍ਹਾ, ਆਪਾਂ ਇੱਥੇ ਖੇਡਾਂਗੇ ਲਿਆ ਕੇ। ਉਹ ਵੀ ਪਰਲੇ ਬੰਨੇ ਨਿੱਕੀ ਵੀ ਲਾਈ ਹੋਈ ਆ, ਜਾਂ ਖਵਾ ਕੇ ਲਿਆਵਾਂ ਜਾ।
ਚੱਲ ਹੁਣ ਮੈਨੂੰ ਤੂੰ ਦੋ ਦਿੱਤਾ, ਹੁਣ ਮੈਨੂੰ ਦੋ ਦਿੱਤਾ।
ਹੈਂ, ਗੋਲ ਗੋਲ ਘੁਮਾਵਾਂ।
ਤੂੰ ਮੈਨੂੰ ਚੱਲ।
ਉਹ ਗੰਦਾ ਕਿਉਂ ਹੋਈ ਜਾਂਦਾ? ਆਪਾਂ ਇਹਦੇ ਚੜਨਾ ਗੰਦਾ ਬਹੁਤ।
ਆ ਜਾਓ ਫਿਰ, ਜਾਣਾ ਤਾਂ ਉਧਰ।
ਹੈ?
ਇਹ ਨਾ ਗੋਲ।
ਹਾਂ, ਕੌਣ ਚੜੇ? ਹਾਂ, ਠੀਕ ਹੈ, ਠੀਕ ਹੈ, ਪੈਰੇ ਨੇ। ਹਾਂ, ਮੈਂ ਇਹਦੇ ਉੱਤੇ ਚੜਾ ਤੇ ਜੇ ਮੈਂ ਡੱਗ ਪਈ ਤੇ ਮੇਰੀ ਜੁੱਤੀ ਪਾਈ ਆ।
ਹੌਲੀ ਘੁਮਾਈ, ਹੌਲੀ ਹੌਲੀ, ਸੈੱਟ ਨਾ ਦੇਈ ਮੰਮੀ ਨੂੰ, ਹੌਲੀ ਹੌਲੀ ਹੌਲੀ।
ਓਏ ਬਸ, ਕੋਈ ਨਹੀਂ ਨਾ ਚੱਕਰ ਜਾ
ਓਏ ਹੌਲੀ ਹੌਲੀ, ਬਸ ਕਰ ਜਾ।
ਕਰਕੇ। ਮਾਣੇ ਤੂੰ ਵੀ ਬਸ ਕਰ
ਓਏ ਕੁਲਵੀਰ, ਬਚ ਬਚ।
ਮਾਣਾ ਜਾਣ ਤੋਂ ਕੈਮਰਾ ਪਾਸੇ ਨਹੀਂ ਕਰ।
ਅੱਛਾ।